ਚੰਡੀਗੜ੍ਹ ਨਾਲ ਸੰਬੰਧਿਤ ਪੰਜਾਬ ਦੇ ਸਾਬਕਾ ਅਧਿਕਾਰੀਆਂ ਅਤੇ ਸਿੱਖ ਬੁੱਧੀਜੀਵੀਆਂ ਨੇ ਚੰਡੀਗੜ੍ਹ ਦੇ ਮੁੱਖ ਚੋਣ ਅਧਿਕਾਰੀ ਨੂੰ ਮੰਗ ਪੱਤਰ ਦੇ ਕੇ ਮੰਗ ਕੀਤੀ ਕਿ EVM ਦੀ ਪਾਰਦਰਸ਼ਤਾ ਨੂੰ ਯਕੀਨੀ ਬਣਾਇਆ ਜਾਵੇ। ਸਿੱਖ ਬੁੱਧੀਜੀਵੀ ਗੁਰਪ੍ਰੀਤ ਸਿੰਘ ਅਤੇ ਹੋਰਨਾਂ ਨੇ ਕਿਹਾ ਕਿ ਭਾਵੇਂ ਕਿ EVM ਨਾਲ VVPAT ਵੀ ਲੱਗੀ ਹੁੰਦੀ ਹੈ, ਪਰ VVPAT ਰਾਹੀਂ ਇਹ ਪਤਾ ਨਹੀਂ ਲੱਗਦਾ ਕਿ ਵੋਟ ਕਿਸ ਉਮੀਦਵਾਰ ਦੇ ਪੱਖ ਵਿੱਚ ਪਈ ਹੈ।
ਮੰਗ ਪੱਤਰ ਅਸੀਂ ਦਿੱਤਾ ਹੈ ਕਿ ਵੀ ਅਸੀਂ ਸਾਰੇ ਸਮਝਦੇ ਹਾਂ ਜਿਹੜੇ ਚੰਡੀਗੜ੍ਹ ਦੀ ਜਿਹੜੀ ਸਿਵਲ ਸੁਸਾਇਟੀ, ਜਿਹੜੀ ਟੌਪ ਸਿਵਲ ਸੁਸਾਇਟੀ, ਜਿਹਦੇ ਵਿੱਚ ਸਾਡੇ ਵਿੱਚ ਸਰਦਾਰ ਸਵਰਨ ਸਿੰਘ ਬੋਪਾਰਾਏ, ਕੀਰਤੀ ਚੱਕਰਾ, ਪਦਮ ਸ਼੍ਰੀ, ਉਹ ਵੀ ਹਾਸਲ ਨੇ, ਉਹਨਾਂ ਦੇ ਵਾਈਫ ਵੀ, ਤੁਹਾਡੇ ਜਸਟਿਸ ਰਣਜੀਤ ਸਿੰਘ ਹੋ ਗਏ, ਮਿਸਟਰ ਗੁਰਤੇਜ ਸਿੰਘ, ਮਿਸਟਰ ਗੁਰਨਿਹਾਲ ਪੀਰਜ਼ਾਦਾ ਰਿਟਾਇਰਡ IAS ਅਫਸਰ ਹੋ ਗਏ, ਆਪਣੇ ਸਰਦਾਰ ਗੁਰਦਿਆਲ ਸਿੰਘ ਪੰਧੇਰ ਸੀਗੇ ਜਿਹੜੇ ਰਿਟਾਇਰਡ DGP NSG ਦੇ ਸੀਗੇ। ਇਹ ਸਾਰੇ ਜਿਹੜੇ ਅਸੀਂ ਇਹੋ ਜਿਹੇ ਅਸੀਂ ਇੱਥੇ ਮਤਲਬ ਚੰਡੀਗੜ੍ਹ ਦੇ ਸਿਵਲ ਸੁਸਾਇਟੀ ਦੇ ਸ਼ਖਸ ਇਕੱਠੇ ਕੀਤੇ ਸੀਗੇ ਤੇ ਇਲੈਕਸ਼ਨ ਚੀਫ ਇਲੈਕਟੋਰਲ ਆਫਿਸ ਦੇ ਦਫ਼ਤਰ ਗਏ ਸੀਗੇ ਉਹਨਾਂ ਨੂੰ ਮੰਗ ਪੱਤਰ ਦੇਣ ਲਈ ਕਿ ਅਸੀਂ ਸਾਰੇ ਸਮਝਦੇ ਹਾਂ ਕਿ ਵੀ ਜਿਹੜਾ EVM ਹੈ, ਉਹਦੇ ਰਾਹੀਂ ਜਿਹੜੀਆਂ ਵੋਟਾਂ ਪੈਂਦੀਆਂ ਨੇ ਤੇ ਗਿਣਤੀ ਹੁੰਦੀਆਂ ਨੇ, ਉਹਦੇ ਵਿੱਚ ਘਪਲਾ ਹੈ। ਸੋ ਅਸੀਂ ਇਹ ਕਹਿਣ ਗਏ ਸੀਗੇ ਕਿ ਵੀ EVM ਦੇ ਰਾਹੀਂ ਵੋਟਾਂ ਅੱਵਲ ਤੇ ਪੈਣੀਆਂ ਨਹੀਂ ਚਾਹੀਦੀਆਂ ਤੇ ਜੇ ਤੁਸੀਂ ਪਾਓਗੇ ਤੇ ਸਾਡੀ ਮੰਗ ਇਹ ਸੀਗੀ ਕਿ ਵੀ ਤੁਸੀਂ ਇਹਨਾਂ ਨੂੰ 100% VVPAT ਦੇ ਵਿੱਚ ਤੁਸੀਂ ਤਸੱਲੀ ਕਰਾਓਗੇ ਵੋਟਰ ਦੀ, ਕਿਉਂਕਿ ਦੇਖੋ, ਵੋਟਰ ਦੀ ਤਸੱਲੀ ਕਰਾਉਣਾ ਇਲੈਕਸ਼ਨ ਕਮਿਸ਼ਨ ਦਾ ਫਰਜ਼ ਬਣਦਾ ਹੈ ਤੇ ਉੱਥੇ ਅਗਰ ਉਹ ਮਤਲਬ ਵੋਟਰ ਨੂੰ ਕੋਈ ਸ਼ੰਕਾ ਨਹੀਂ ਹੋਣੀ ਚਾਹੀਦੀ ਕਿ ਉਹਦੀ ਵੋਟ ਕਿੱਥੇ ਗਈ ਹੈ। ਤੇ EVM ਦੇ ਰਾਹੀਂ ਹੁਣ ਬਹੁਤ ਸਾਰੇ ਵੋਟਰਾਂ ਨੂੰ ਭਾਰਤ ਭਰ ਦੇ ਵਿੱਚ, ਮਤਲਬ ਮੈਂ ਕਹਿੰਦਾ ਮੈਜੋਰਿਟੀ ਪਬਲਿਕ ਨੂੰ, ਤੁਸੀਂ ਕਿਸੇ ਨਾਲ ਵੀ ਪੁੱਛੋ, ਹਰ ਇੱਕ ਬੰਦਾ ਕਹਿੰਦਾ ਜੀ ਮੈਂ ਤੇ ਬੈਲਟ ਪੇਪਰ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਵੀ 2024 ਦੀ ਇਲੈਕਸ਼ਨਾਂ ਹੋਣ। ਤੇ ਆ ਹੁਣ ਅਸੀਂ ਇਹ ਮੰਗ ਜਦੋਂ ਪੂਰਾ ਦੇਸ਼ ਕਰ ਰਿਹਾ ਹੈ, ਅਸੀਂ ਵੀ ਇੱਥੋਂ ਚੰਡੀਗੜ੍ਹ ਦੇ ਅਸੀਂ ਆਪਣਾ ਫਰਜ਼ ਸਮਝ ਕੇ ਸਿਵਲ ਸੁਸਾਇਟੀ ਉੱਥੇ ਅੱਜ ਅਸੀਂ ਮੰਗ ਪੱਤਰ ਦੇਣ ਗਏ ਸੀਗੇ ਚੀਫ ਇਲੈਕਟੋਰਲ ਆਫੀਸਰ ਨੂੰ। ਅਨਫੋਰਚੂਨੇਟਲੀ ਉਹ ਸਾਨੂੰ ਆਪਣੇ ਦਫ਼ਤਰ ਉੱਥੇ ਮਿਲੇ ਨਹੀਂ। ਹੈਰਾਨਗੀ ਦੀ ਗੱਲ, ਉੱਥੇ ਇਲੈਕਸ਼ਨ ਦੇ ਬਤੌਰ ਜਿਹੜੇ ਵੀ ਅਫਸਰ ਸੀਗੇ ਉਹਨਾਂ ਦੇ ਹੇਠ ਕੋਈ ਨਹੀਂ ਸਾਨੂੰ ਉੱਥੇ ਲੱਭਿਆ। ਹਾਰ ਕੇ ਜਿਹੜਾ ਉਹਨਾਂ ਦਾ ਡਿਸਪੈਚ ਤੇ ਰਿਸੀਵਿੰਗ ਕਲਾਰਕ ਸੀਗਾ, ਉਹਨੂੰ ਅਸੀਂ ਜਿਹੜਾ ਸਾਡਾ ਆਪਣਾ ਮੰਗ ਪੱਤਰ ਅਲੋਂਗ ਵਿਦ ਸਾਰੇ ਸਿਗਨੇਚਰ ਅਸੀਂ ਦੇ ਕੇ ਆਏ ਹਾਂ ਐਂਡ ਉਸ ਤੋਂ ਰਸੀਟ ਵੀ ਲਿੱਤੀ ਹੈ ਤੇ ਆਪਾਂ ਉਹਨੂੰ ਇਹ ਬੇਨਤੀ ਕੀਤੀ ਸੀ ਕਿ ਭਈ ਆ ਤੁਸੀਂ ਚੀਫ ਇਲੈਕਟੋਰਲ ਆਫੀਸਰ ਸਾਹਿਬ ਨੂੰ ਫੜਾ ਦਿਓ। ਹਾਂ, ਠੀਕ ਹੈ, ਅਸੀਂ ਵੀ ਆਪਣੇ ਕੋਲ ਇੱਕ ਕਾਪੀ ਰੱਖੀ ਹੋਈ ਹੈ। ਸਾਡੀ ਇਹ ਵੀ ਉਮੀਦ ਹੈ ਕਿ ਵੀ ਅਸੀਂ ਉਹਨਾਂ ਨਾਲ ਟਾਈਮ ਲੈ ਕੇ ਉਹਨਾਂ ਨੂੰ ਵੀ ਪਰਸਨਲੀ, ਜਿਹੜੇ ਚੀਫ ਇਲੈਕਟੋਰਲ ਆਫੀਸਰ ਨੇ, ਉਹਨਾਂ ਨੂੰ ਵੀ ਜਾ ਕੇ ਦੇਵਾਂਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅਗੇਨ ਮਿਸਟਰ ਰਾਜੀਵ ਕੁਮਾਰ, ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੇ, ਆ ਪਿੱਛੇ ਇਹਨਾਂ ਨੇ ਮਜ਼ਾਕ ਉਡਾ ਕੇ EVM ਦੇ ਉੱਤੇ ਇੱਕ ਸ਼ੇਰ ਸ਼ਾਇਰੀ ਕਰਕੇ ਤੇ ਆਪਣਾ ਫੈਸਲਾ ਸੁਣਾਇਆ ਕਿ ਜੀ EVM ਰਾਹੀਂ ਹੀ ਵੋਟਾਂ ਹੋਣਗੀਆਂ, ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਨਹੀਂ ਹੈਗਾ। ਦੇਖੋ, ਸਿੱਖ ਸਪੈਸ਼ਲੀ ਤੇ ਪੰਜਾਬੀ ਕਦੀ ਵੀ ਕਿਸੇ ਦੇ ਦਬਕੇ ਹੇਠ ਨਹੀਂ ਆਇਆ। ਇਹ ਤੇ ਔਰੰਗਜ਼ੇਬ ਨੇ ਵੀ ਉਸ ਟਾਈਮ ਫਰਮਾਨ ਕੱਢਤਾ ਸੀਗਾ ਤੇ ਔਰੰਗਜ਼ੇਬੀ ਫਰਮਾਨ ਜਿਹੜਾ ਹੈਗਾ ਨਾ, ਜਿਹੜਾ ਮਿਸਟਰ ਰਾਜੀਵ ਕੁਮਾਰ ਦਾ ਹੈਗਾ ਕਿ ਵੀ ਮੈਂ ਤੇ ਤੁਹਾਡੀ ਗੱਲ ਸੁਣਨੀ ਨਹੀਂ ਤੇ ਮੈਂ ਤਾਂ ਸਿਰਫ EVM ਰਾਹੀਂ ਹੀ ਮੈਂ ਇਲੈਕਸ਼ਨ ਕਰਾਉਣੀ ਹੈ। ਤੂੰ ਅਗਰ ਤੇਰੀ ਇੰਨੀ ਕੁ ਹਠ ਹੈ ਤੇ ਤੂੰ ਕਰਾ ਲੈ, ਬਟ ਸਾਡੀ ਜਿਹੜੀ ਮੰਗ ਹੈਗੀ, ਸਾਡਾ ਜਿਹੜਾ ਸ਼ੰਕਾ ਹੈ, ਉਹ ਤੇ ਦੂਰ ਕਰਵਾਓ। ਤੇ ਇਹ ਸ਼ੰਕਾ ਤਾਂ ਹੀ ਦੂਰ ਹੋਏਗਾ ਕਿ ਅਗਰ EVM ਦੇ ਵਿੱਚ ਜਦੋਂ ਵੋਟ ਨਿਕਲੇ, ਬੰਦੇ ਦੇ ਹੱਥ 'ਚ ਆਵੇ, ਉਹ VVPAT ਦੀ ਮਸ਼ੀਨ 'ਚ ਪਾਵੇ, ਉਹ ਬੈਲਟ ਬਾਕਸ 'ਚ ਪਾਵੇ, ਤਾਂ ਕਿ ਉਹਨੂੰ ਪੂਰੀ ਪੂਰੀ ਤਸੱਲੀ ਹੋਵੇ। ਤੇ ਇਹ ਫਰਜ਼ ਬਣਦਾ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਲੋਕਾਂ ਨੂੰ ਆਸ਼ਵਾਸਨ ਦਿਵਾਉਣਾ ਕਿ ਵੀ ਉਹਨਾਂ ਦੀ ਜਿਹੜੀ ਵੋਟ ਹੈ, ਉਹ ਵਾਕਈ ਜਿੱਥੇ ਉਹਨਾਂ ਨੇ ਪਾਈ ਹੈ, ਉੱਥੇ ਹੀ ਗਈ ਹੈ। ਅਸੀਂ ਹੁਣ ਦੇਤਾ ਜੀ ਇਲੈਕਸ਼ਨ ਅਫਸਰ ਨੂੰ।
ਡਾਇਰੀ ਨੰਬਰ ਦੇ ਦਿਆ।
Good, thank you.
ਚਲੋ।
ਉਧਰ ਦੇਖ ਲਓ ਜਰਾ।